ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਤੇ ਜਿਹੜੀ ਅੱਜ ਵਾਲੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਕੱਲ ਵਾਲੀ ਵੀਡੀਓ ਦੀ ਕੰਟੀਨਿਊਏਸ਼ਨ ਵਿੱਚ ਹੈ। ਜਿਹੜੀ ਕੱਲ ਵਾਲੀ ਵੀਡੀਓ ਸੀ, ਬਹੁਤ ਹੀ ਜ਼ਿਆਦਾ ਵੱਡੀ ਹੋ ਰਹੀ ਸੀ ਤੇ ਫਿਰ ਮੈਂ ਕਿਹਾ ਚਲੋ ਮੈਂ ਦੋ ਪਾਰਟਸ ਇਹਨੂੰ ਡਿਵਾਈਡ ਕਰ ਦਿੰਦੀ ਹਾਂ। ਬਹੁਤ ਹੀ ਜ਼ਿਆਦਾ ਵੱਡੀ ਸੀ, ਕੱਲ ਵਾਲੀ ਵੀਡੀਓ ਵੀ ਵੱਡੀ ਸੀ ਕਾਫੀ, ਮੈਨੂੰ ਲੱਗਦਾ 17-18 ਮਿੰਟ ਦੀ ਸੀ। ਤੇ ਫਿਰ ਉਹਦਾ ਮੈਂ ਸੈਕਿੰਡ ਪਾਰਟ ਅੱਜ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕੱਲ ਕੰਮ ਵੀ ਮੈਨੂੰ ਬਹੁਤ ਹੀ ਜ਼ਿਆਦਾ ਸੀ, ਫਿਰ ਵੀਡੀਓ ਵੀ ਸ਼ੂਟ ਕਰਦੇ ਕਰਦੇ ਕਾਫੀ ਲੰਮੀ ਜਾ ਰਹੀ ਸੀਗੀ। ਕੱਲ ਨਾ ਕੰਮ ਵੀ ਇੰਨੇ ਜ਼ਿਆਦਾ ਸੀ, ਇੰਨੇ ਜ਼ਿਆਦਾ ਸੀਗੇ, ਕਿਉਂਕਿ ਮੈਂ 2-3 ਦਿਨਾਂ ਤੋਂ ਘਰ ਦੇ ਕੰਮ ਵੀ ਨਹੀਂ ਕਰ ਰਹੀ ਸੀ। ਥੋੜਾ ਬਹੁਤ ਜੇ ਹੋ ਰਹੀ ਸੀ, ਇੰਨੇ ਜ਼ਿਆਦਾ ਹੋ ਨਹੀਂ ਰਹੇ ਸੀ। ਉਹ ਕੰਮ ਵੀ ਇਕੱਠੇ ਹੋ ਗਏ ਤੇ ਫਿਰ ਵੀਡੀਓ ਵੀ ਨਹੀਂ ਸ਼ੂਟ ਕਰੀ ਸੀ। ਜੇ ਵੀਡੀਓ ਮੈਂ ਤੁਹਾਨੂੰ ਨਾ ਦਿੰਦੀ ਕੱਲ, ਤੇ ਉਹ ਵੀ ਦੇਣੀ ਜ਼ਰੂਰੀ ਸੀ, ਨਾ ਸ਼ੇਅਰ ਕਰਦੀ ਤਾਂ ਫਿਰ ਮੇਰਾ ਗੈਪ ਪੈ ਜਾਣਾ ਸੀਗਾ। ਤੇ ਮੈਨੂੰ ਵੀ ਐਂ ਹੁੰਦਾ ਵੀ ਕਦੇ ਨਾ ਕਦੇ ਮੈਂ ਜ਼ਰੂਰ ਤੁਹਾਨੂੰ ਵੀਡੀਓ ਦੇਵਾਂ। ਜਿਸ ਦਿਨ ਨਹੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਪਾਉਂਦੀ, ਉਸ ਦਿਨ ਮੇਰੀ ਐਂ ਸਮਝ ਲਓ ਵੀ ਬਸ ਮਜਬੂਰੀ ਹੁੰਦੀ ਹੈ, ਨਹੀਂ ਅਦਰਵਾਈਜ਼ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਰੋਜ਼ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਕਈ ਵਾਰ ਕੀ ਹੁੰਦਾ ਨਾ, ਵੀਡੀਓ ਬਣੀ ਪਈ ਹੁੰਦੀ ਆ, ਪਰ ਨੈਕਸਟ ਡੇ ਅਸੀਂ ਕਿਤੇ ਚਲੇ ਜਾਂਦੇ ਆ, ਫਿਰ ਉਹ ਵੀਡੀਓ ਦੀ ਐਡੀਟਿੰਗ ਨਹੀਂ ਹੋ ਪਾਉਂਦੀ। ਜੋ ਘਰੇ ਹੈ ਹੀ ਨਹੀਂ, ਆਪਾਂ ਬੈਠੇ ਹੀ ਨਹੀਂ ਘਰੇ, ਫਿਰ ਐਡੀਟਿੰਗ ਕਿਵੇਂ ਹੋਊਗੀ, ਕਿਵੇਂ ਉਹਦਾ ਵੌਇਸ ਓਵਰ ਹੋਊਗਾ? ਫਿਰ ਉਹ ਵੀਡੀਓ ਪਈ ਰਹਿ ਜਾਂਦੀ ਹੈ, ਫਿਰ ਮੇਰਾ ਗੈਪ ਪੈ ਜਾਂਦਾ, ਫਿਰ ਨੈਕਸਟ ਡੇ ਉਹ ਤੁਹਾਨੂੰ ਐਡੀਟਿੰਗ ਕਰਕੇ ਦੇਣੀ ਪੈਂਦੀ ਹੈ। ਕਈ ਵਾਰ ਐਂ ਵੀ ਹੋ ਜਾਂਦਾ। ਬਹੁਤ ਜ਼ਿਆਦਾ ਔਖਾ ਆਪਣੇ ਕੰਮ 'ਚ, YouTube 'ਚ ਕੰਸਿਸਟੈਂਟ ਰਹਿਣਾ ਬਹੁਤ ਔਖਾ, ਕਿਉਂਕਿ ਬਾਹਰ ਅੰਦਰ ਦੇ ਕੰਮ ਵੀ ਮੈਨੇਜ ਕਰਨੇ ਨੇ, ਘਰੇ ਵੀ ਕੰਮ ਕਰਨੇ ਨੇ, ਵੀਡੀਓ ਦੀ ਐਡੀਟਿੰਗ ਤੇ ਸ਼ੂਟਿੰਗ ਲਈ ਵੀ ਟਾਈਮ ਚਾਹੀਦਾ। ਇਕੱਲੇ ਪਰਸਨ ਲਈ ਔਖਾ। ਜੇ ਦੋ ਜਣੇ ਤੁਸੀਂ ਹੈਂਡਲ ਕਰ ਰਹੇ ਹੋ ਨਾ, ਫਿਰ ਥੋੜਾ ਥੋੜਾ ਈਜ਼ੀ ਹੋ ਜਾਂਦਾ, ਪਰ ਇਕੱਲੇ ਨੂੰ ਸਾਰਾ ਕੁਝ ਕਰਨਾ, ਵੀਡੀਓ ਸ਼ੂਟ ਵੀ ਕਰਨੀ, ਐਡਿਟ ਵੀ ਕਰਨੀ, ਉਹ ਔਖਾ ਹੋ ਜਾਂਦਾ। ਨਾ ਰੀਸੈਂਟਲੀ ਲਾਸਟ ਸੰਡੇ ਅਸੀਂ ਗਏ ਸੀਗੇ ਪਟਿਆਲਾ ਸਾਈਡ ਕਿਤੇ, ਤੇ ਉੱਥੇ ਅਸੀਂ ਪਰਮੇਸ਼ਰ ਦਵਾਰ ਰੁਕੇ ਸੀ ਮੱਥਾ ਟੇਕਣ। ਉੱਥੇ ਮੈਨੂੰ ਮੇਰੇ ਸਬਸਕ੍ਰਾਈਬਰ ਮਿਲੇ, ਮੈਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ ਨਾ। ਉਹ ਮੈਨੂੰ ਕਮੈਂਟ ਵੀ ਕਰਦੇ ਹੁੰਦੇ ਨੇ ਵੀਡੀਓ ਵਿੱਚ। ਤੇ ਮੈਂ ਹਜੇ ਉਤਰੀ ਵੀ ਨਹੀਂ ਸੀ ਕਾਰ ਵਿੱਚੋਂ, ਜਸਟ ਕਾਰ ਅਸੀਂ ਰੋਕੀ ਸੀ ਪਾਰਕਿੰਗ ਵਿੱਚ ਵੀ ਚਲੋ ਉਤਰਦੇ ਹਾਂ, ਮੱਥਾ ਟੇਕਦੇ ਹਾਂ, ਤੇ ਉਹਨਾਂ ਨੇ ਮੈਨੂੰ ਪਹਿਲਾਂ ਹੀ ਪਛਾਣ ਲਿਆ ਤੇ ਮੇਰੇ ਵੱਲ ਭੱਜੇ ਆਏ। ਕਹਿੰਦੇ ਮੈਂ ਐਂ ਕਰਕੇ ਆਪਦਾ ਨਾਮ ਦੱਸਿਆ ਤੇ ਮੈਂ ਤੁਹਾਡੀ ਵੀਡੀਓਜ਼ ਦੇਖਦੀ ਹੁੰਦੀ ਹਾਂ, ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਪਿਆਰ ਤੁਸੀਂ ਮੈਨੂੰ ਦਿੰਦੇ ਹੋ ਨਾ। ਐਦਾਂ ਹੀ ਇੱਕ ਮਾਨਸਾ ਅਸੀਂ, ਮੈਂ ਤੇ ਦਵਿੰਦਰ ਅਸੀਂ ਗਏ, ਅਸੀਂ ਉਦੋਂ ਕਾਰ 'ਚ ਹੀ ਸੀਗੇ, ਜਸਟ ਪਾਰਕਿੰਗ ਲੱਭ ਰਹੇ ਸੀ ਵੀ ਕਾਰ ਕਿੱਥੇ ਪਾਰਕ ਕਰੀਏ। ਤੇ ਉਧਰੋਂ ਮੇਰੇ ਮਾਨਸਾ ਤੋਂ ਸਬਸਕ੍ਰਾਈਬਰ ਸੀ, ਉਹ ਵੀ ਐਦਾਂ ਬਾਜ਼ਾਰ 'ਚੋਂ ਸ਼ਾਪ 'ਚੋਂ ਨਿਕਲੇ ਹੋਣੇ ਤੇ ਉਹਨਾਂ ਨੇ ਜਦੋਂ ਸਾਨੂੰ ਪਛਾਣਿਆ, ਕਿਉਂਕਿ ਮੈਂ ਤਾਂ ਪਛਾਣ ਨਹੀਂ ਸਕਦੀ ਤੁਹਾਨੂੰ ਹਨਾ, ਮੈਂ ਬਾਈ ਫੇਸ ਜਿਹਨੂੰ ਹੁਣ ਮੈਂ ਪਛਾਣ ਲਿਆ, ਚਲੋ ਅੱਗੇ ਤੋਂ ਉਹਨੂੰ ਤਾਂ ਮੈਂ ਪਛਾਣ ਸਕਦੀ ਹਾਂ, ਪਰ ਜਿਹਨੂੰ ਕਦੇ ਮੈਂ ਮਿਲੀ ਨਹੀਂ ਉਹਨੂੰ ਮੈਂ ਕਿਵੇਂ ਪਛਾਣਾਂ ਵੀ ਇਹ ਮੇਰੇ ਸਬਸਕ੍ਰਾਈਬਰ ਨੇ। ਤੁਸੀਂ ਮੈਨੂੰ ਪਛਾਣ ਸਕਦੇ ਹੋ ਕਿਉਂਕਿ ਤੁਸੀਂ ਮੇਰੇ ਰੋਜ਼ ਵੀਡੀਓਜ਼ ਦੇਖਦੇ ਹੋ। ਤੇ ਉਹ ਵੀ ਕਾਰ ਵੱਲ ਭੱਜੇ ਆਉਣ, ਮਤਲਬ ਕਿ ਆ ਰਹੇ ਸਾਡੀ ਕਾਰ ਵੱਲ, ਤੇ ਫਿਰ ਉਹ ਕਹਿੰਦੇ ਕਿ ਮੈਂ ਐਂ ਕਰਕੇ ਨਾਮ ਦੱਸਿਆ, ਮੈਂ ਮਾਨਸਾ ਤੋਂ। ਉਹਨਾਂ ਤੇ ਮੇਰੇ ਨਾਲ ਫੋਨ ਤੇ ਗੱਲ ਵੀ ਹੁੰਦੀ ਰਹਿੰਦੀ ਹੈ, ਮੇਰੇ ਸਬਸਕ੍ਰਾਈਬਰ ਨੇ ਮਾਨਸਾ ਤੋਂ, ਮੇਰੇ ਫੋਨ ਤੇ ਵੀ ਅਸੀਂ ਗੱਲ ਕਰਦੇ ਹੀ ਰਹਿੰਦੇ ਹਾਂ। ਤੇ ਉਹ ਕਹਿੰਦੇ ਦਵਿੰਦਰ ਨੂੰ ਕਹਿੰਦੇ ਵੀਰ ਜੀ ਨੂੰ ਮੈਂ ਪਛਾਣ ਲਿਆ, ਪਰ ਮੈਨੂੰ ਕਹਿੰਦੇ ਤੁਹਾਡੀ ਪਛਾਣ ਨਹੀਂ ਆਈ, ਵੀਰ ਜੀ ਨੂੰ ਮੈਂ ਪਛਾਣ ਲਿਆ ਸੀ, ਵੀਰ ਜੀ ਨੂੰ ਪਛਾਣ ਕੇ ਫਿਰ ਮੈਂ ਤੁਹਾਨੂੰ ਪਛਾਣਿਆ ਗਾ। ਤੇ ਵਧੀਆ ਲੱਗਿਆ, ਬਹੁਤ ਵਧੀਆ ਲੱਗਦਾ ਜਦੋਂ ਬਾਹਰ ਅੰਦਰ ਏਦਾਂ ਆਪਣੇ ਸਬਸਕ੍ਰਾਈਬਰ ਆਪਾਂ ਨੂੰ ਮਿਲਦੇ ਨੇ ਤੇ ਉਹ ਗੱਲ ਵੀ ਕਰਦੇ ਨੇ ਹਨਾ। ਤੇ ਕਈ ਵਾਰ ਕੀ ਹੁੰਦਾ ਗਾ, ਤੁਸੀਂ ਮੇਰੇ ਚਾਹੇ ਕੋਲੋਂ ਜੀ ਲੰਘ ਜਾਓ, ਮੈਨੂੰ ਤਾਂ ਪਤਾ ਨਹੀਂ ਤੁਸੀਂ ਮੇਰੇ ਸਬਸਕ੍ਰਾਈਬਰ ਹੋ, ਇਸ ਕਰਕੇ ਕਿਤੇ ਵੀ ਆਪਾਂ ਮਿਲੀਏ, ਤੁਸੀਂ ਪਛਾਣ ਲਓ ਤਾਂ ਬੁਲਾ ਲਿਆ ਕਰੋ।
ਇੱਕ ਵਾਰ ਕਾਫੀ ਟਾਈਮ ਪਹਿਲਾਂ ਦੀ ਗੱਲ ਆ, ਮੈਨੂੰ ਤਾਂ ਲੱਗਦਾ ਸਾਲ ਡੇਢ ਸਾਲ ਹੋ ਗਿਆ ਹੋਊਗਾ, ਉਦੋਂ ਕਿਤੇ ਵਿਆਹ ਤੇ ਕੋਈ ਮਿਲਿਆ ਸੀਗਾ ਸਬਸਕ੍ਰਾਈਬਰ, ਮਿਲੇ ਨਹੀਂ ਮੀਨਸ ਅਸੀਂ ਮਿਲੇ ਹੀ ਨਹੀਂ ਹੈਗੇ, ਉਹਨਾਂ ਨੇ ਮੈਨੂੰ ਦੇਖ ਲਿਆ ਤੇ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਐਂ ਕਰਕੇ ਤੁਸੀਂ ਉਰੇ ਵਿਆਹ ਤੇ ਆਏ ਸੀਗੇ ਅੱਜ, ਵੀ ਮੈਂ ਤੁਹਾਨੂੰ ਦੇਖਿਆ ਸੀਗਾ, ਪਰ ਉਹਨਾਂ ਨੇ ਮੈਨੂੰ ਬੁਲਾਇਆ ਨਹੀਂ, ਮਿਲੇ ਨਹੀਂ ਹੈਗੇ, ਹਨਾ। ਤੇ ਮੈਨੂੰ ਵੀ ਲੱਗਿਆ ਕਿਤੇ ਨਾ ਕਿਤੇ ਵੀ ਮਿਲ ਲੈਣਾ ਚਾਹੀਦਾ, ਜੇ ਆਪਾਂ ਤੁਹਾਨੂੰ ਭੁਲੇਖਾ ਵੀ ਪੈ ਰਿਹਾ ਐਟਲੀਸਟ ਪੁੱਛ ਲਓ, ਕੋਈ ਗੱਲ ਨਹੀਂ, ਪੁੱਛਣ ਦਾ ਕੋਈ ਡਰ ਨਹੀਂ ਹੁੰਦਾ। ਸੋ ਚਲੋ ਫਿਰ ਦੇਖੋ ਤੁਸੀਂ ਇੰਜੋਏ ਕਰੋ ਅੱਜ ਦੀ ਵੀਡੀਓ। ਕੰਮ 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 ਕੰਮ, ਇੰਨੇ ਜ਼ਿਆਦਾ ਕੰਮ ਹੁੰਦੇ ਨੇ ਘਰ ਦੇ, ਪੁੱਛੋ ਨਾ। ਮੈਨੂੰ ਕੱਲ ਲੱਗਿਆ ਵੀ ਅੱਜ ਮੈਂ ਬਹੁਤ ਹੀ ਜ਼ਿਆਦਾ ਕੰਮ ਕਰਤੇ, ਵੀ ਚਲ ਕੱਲ ਨੂੰ ਥੋੜਾ ਰਿਲੈਕਸਿੰਗ ਜਿਹਾ ਡੇ ਹੋਊਗਾ, ਹਨਾ, ਪਰ ਅੱਜ ਫੇਰ ਕੋਈ ਰਿਲੈਕਸਿੰਗ ਡੇ ਨਹੀਂ ਹੈਗਾ ਵੀ ਲੇਡੀਜ਼ ਲਈ ਕੋਈ ਸੰਡੇ ਨਹੀਂ, ਕੋਈ ਵੀਕਐਂਡ ਨਹੀਂ, ਕੁਛ ਨਹੀਂ। ਖਾਣਾ ਦਾਣਾ ਸਭ ਨੂੰ ਸਭ ਕੁਝ ਫੁੱਲ ਸੇਵਾ ਪਾਣੀ ਚਾਹੀਦਾ ਚਾਹੀਦਾ ਡੇਲੀ ਡੇਲੀ। ਇਹ ਤਾਂ ਹੈ ਨਹੀਂ ਇੱਕ ਦਿਨ ਆਪਾਂ ਕਿਚਨ ਬੰਦ ਕਰ ਦਾਂਗੇ, ਹੋ ਹੀ ਨਹੀਂ ਸਕਦਾ ਹੈਗਾ। ਜੇ ਇੱਕ ਦਿਨ ਕੱਪੜੇ ਨਹੀਂ ਧੋਵਾਂਗੇ, ਚਲੋ ਕੱਪੜੇ ਧੋਣ ਕੋਲ ਤਾਂ ਇੱਕ ਦਿਨ ਸਰ ਜੂਗਾ, ਪਰ ਸਾਫ਼ ਸਫਾਈ, ਖਾਣਾ, ਭਾਂਡੇ ਮਾਂਜਣੇ, ਇਹ ਤਾਂ ਰੋਜ਼ ਦੇ ਕੰਮ ਨੇ, ਇਹਨਾਂ ਤੋਂ ਛੁੱਟੀ ਨਹੀਂ ਲੈ ਸਕਦੇ ਹੈਗੇ। ਚਲੋ ਜੀ, ਤੁਸੀਂ ਦੇਖੋ ਹੁਣ ਅੱਗੇ ਵੀਡੀਓ।
ਹੁਣ ਮੈਂ ਰੋਸਟ ਕਰ ਰਹੀ ਸੀ ਦਲੀਆ। ਮੇਰੇ ਕੋਲ ਨਾ ਬਾਜ਼ਾਰ ਵਾਲੇ ਦਲੀਏ ਦਾ ਇੱਕ ਪੈਕੇਟ ਪਿਆ ਸੀ। ਵੈਸੇ ਤਾਂ ਜਿਹੜਾ ਮੈਂ ਦਲੀਆ ਖਾਂਦੀ ਹਾਂ ਮਾਰਨਿੰਗ 'ਚ ਬ੍ਰੇਕਫਾਸਟ ਵਿੱਚ, ਉਹ ਘਰ ਵਾਲਾ ਦਲੀਆ, ਘਰ ਦੀ ਕਣਕ ਦਾ ਭੁੰਨ ਕੇ ਅਤੇ ਦਲ ਕੇ ਮੈਨੂੰ ਮੰਮੀ ਨੇ ਦਿੱਤਾ ਸੀ, ਉਹ ਮੈਂ ਬਣਾ ਲੈਂਦੀ ਹੁੰਦੀ ਹਾਂ। ਪਰ ਇਹ ਪੈਕੇਟ ਵਾਲਾ ਪਿਆ ਸੀ, ਮੈਂ ਕਿਹਾ ਚਲੋ ਇਹ ਵੀ ਖਰਾਬ ਕਿਉਂ ਕਰੀਏ, ਅਤੇ ਨਾਲ ਨਾਲ ਥੋੜ੍ਹਾ ਥੋੜ੍ਹਾ ਮੈਂ ਇਹ ਵੀ ਪਾ ਲਿਆ ਕਰੂੰ, ਯਾਰ ਕਦੇ ਇਹ ਬਣਾ ਲਿਆ, ਕਦੇ ਉਹ ਬਣਾ ਲਿਆ, ਯਾਨੀ ਕਿ ਚੀਜ਼ ਖਰਾਬ ਨਹੀਂ ਕਰਨੀ, ਕਿਸੇ ਤਰ੍ਹਾਂ ਉਹਨੂੰ ਯੂਟੀਲਾਈਜ਼ ਕਰ ਲਈਏ। ਬਸ ਘੋਲ ਹੀ ਕਰੀ ਪਈ ਸੀ ਕਿੱਦੇ ਦੀ ਵੀ ਭੁੰਨ ਕੇ ਰੱਖਾਂ। ਮੈਨੂੰ ਆਏਂ ਸੀ ਮੈਂ ਜਿਵੇਂ ਪੈਕੇਟ ਖੋਲ੍ਹੂੰਗੀ ਤਾਂ ਭੁੰਨ ਕੇ ਹੀ ਰੱਖੂੰਗੀ, ਕਿਉਂਕਿ ਜਦੋਂ ਫਿਰ ਦਲੀਆ ਬਣਾਉਣਾ ਹੁੰਦਾ ਉਹਨੂੰ ਆਪਾਂ ਪਹਿਲਾਂ ਘਿਓ 'ਚ ਭੁੰਨਦੇ ਹਾਂ, ਜਿਹੜਾ ਨਹੀਂ ਭੁੰਨਿਆ ਹੁੰਦਾ ਪਹਿਲਾਂ, ਫਿਰ ਉਹ ਮੇਰਾ ਭੁੰਨਣ ਵਾਲਾ ਟਾਈਮ ਆ ਜਿਹੜਾ ਬਚ ਜੂਗਾ। ਕਿਉਂਕਿ ਜਦੋਂ ਆਪਾਂ ਦਲੀਆ ਬਣਾਉਣਾ ਕੱਚੀ ਕਣਕ ਦਾ, ਆਪਾਂ ਪਹਿਲਾਂ ਘਿਓ 'ਚ ਭੁੰਨਦੇ ਹਾਂ, ਫਿਰ ਉਹ ਘਿਓ 'ਚ ਭੁੰਨਣ ਦੀ ਲੋੜ ਨਹੀਂ ਰਹਿਣੀ ਜਦੋਂ ਮੈਂ ਇਸ ਤਰੀਕੇ ਨਾਲ ਭੁੰਨ ਲਿਆ। ਅਤੇ ਬਸ ਕੁੱਕਰ 'ਚ ਪਾਣੀ ਪਾਓ ਅਤੇ ਦਲੀਆ ਪਾਓ, ਵਿਸਲ ਲਗਵਾ ਲਓ ਜੇ ਜਲਦੀ ਆ, ਤਾਂ ਨਹੀਂ ਜਲਦੀ ਤਾਂ ਤੁਸੀਂ ਕੋਲੇ ਕੱਢ ਕੇ ਕੜਛੀ ਮਾਰ ਮਾਰ ਬਣਾ ਲਓ। ਅਤੇ ਦਲੀਆ ਦਾ ਹੁਣ ਰੰਗ ਵੀ ਚੇਂਜ ਹੋ ਕੇ ਥੋੜ੍ਹਾ ਲਾਲੀ ਵਿੱਚ ਹੋ ਗਿਆ ਅਤੇ ਕਣਕ ਇਹ ਕਣਕ ਕਹਿ ਸੋਰੀ ਦਲੀਆ ਭੁੰਨਿਆ ਗਿਆ ਅਤੇ ਖੁਸ਼ਬੂ ਵੀ ਆਉਣ ਲੱਗ ਗਈ ਅਤੇ ਕਲਰ ਵੀ ਲਾਲੀ 'ਚ ਹੋ ਗਿਆ। ਅਤੇ ਮੈਂ ਗੈਸ ਕਰਤਾ ਬੰਦ, ਪੈਨ ਗਰਮ ਆ ਜਾਂ ਤਾਂ ਇਹਨੂੰ ਹੋਰ ਭਾਂਡੇ 'ਚ ਕੱਢ ਨਹੀਂ ਜਾਂ ਫਿਰ ਪੈਨ ਹਾਲੇ ਗਰਮ ਥੋੜ੍ਹਾ ਜਿਹਾ ਹਿਲਾਉਣਾ ਪਊਗਾ ਅਤੇ ਠੰਡਾ ਕਰਕੇ ਇਹਨੂੰ ਪਾ ਲਾਂਗੇ ਕੰਟੇਨਰ ਵਿੱਚ। ਚਲੋ ਜੀ, ਝਟਫਟ ਦਲੀਆ ਬਣ ਕੇ ਹੋ ਜਾ ਕਰੂ ਤਿਆਰ। ਟਾਈਮ ਹੋ ਗਿਆ 3:30 ਦਾ ਅਤੇ ਇੱਧਰ ਬਣ ਰਹੀ ਹੈ ਚਾਹ। ਦਵਿੰਦਰ ਵੀ ਘਰੇ ਨੇ ਹੈਗੇ, ਸਾਡੇ ਦੋਨਾਂ ਦੀ ਚਾਹ। ਅਤੇ ਇੱਧਰ ਮੈਂ ਰੱਖਿਆ ਹੋਇਆ ਘਿਓ ਗਰਮ ਕਰਨਾ। ਅੱਜ ਫਾਈਨਲੀ ਇਹਦਾ ਘਿਓ ਬਣ ਜੂਗਾ। ਇੱਕ ਵਾਰ ਤਾਂ ਮੱਖਣ ਨੂੰ ਗਰਮ ਕਰਕੇ ਫਰਿੱਜ ਵਿੱਚ ਰੱਖ ਦਿੰਦੇ, ਅੱਜ ਲੱਸੀ ਕੱਢ ਕੇ ਤਾਂ ਦੁਬਾਰਾ ਫਿਰ ਗਰਮ ਕਰਨਾ ਰੱਖਿਆ ਘਿਓ ਬਣਨਾ। ਅਤੇ ਘਿਓ ਬਣ ਗਿਆ, ਫਿਰ ਇਹ ਵੀ ਚਲੋ ਡੱਬੇ 'ਚ ਪੈ ਜੂ। ਘਿਓ ਟਾਈਮ ਸਿਰ ਆਪਣਾ ਜਿਹੜਾ ਸਟੋਰ ਹੋ ਜੂਗਾ ਅਤੇ ਫਰਿੱਜ 'ਚੋਂ ਜਗ੍ਹਾ ਖਾਲੀ ਹੋਊਗੀ। ਇੱਧਰ ਪਿਆ ਦਲੀਆ, ਦਲੀਆ ਅੱਛੀ ਤਰ੍ਹਾਂ ਜਦੋਂ ਠੰਡਾ ਹੋ ਗਿਆ ਬਿਲਕੁਲ ਅੱਛੀ ਤਰ੍ਹਾਂ, ਫਿਰ ਮੈਂ ਇਹਨੂੰ ਕੰਟੇਨਰ ਵਿੱਚ ਪਾਉਂਗੀ। ਉਹ ਤਾਂ ਠੰਡਾ ਹੋ ਚੁੱਕਿਆ, ਪਰ ਫਿਰ ਵੀ ਅੱਛੀ ਤਰ੍ਹਾਂ ਠੰਡਾ ਕਰਕੇ ਫਿਰ ਮੈਂ ਇਹਨੂੰ ਕੰਟੇਨਰ ਵਿੱਚ ਪਾ ਲੂੰਗੀ। ਫਿਰ ਦਲੀਆ ਜਦੋਂ ਬਣਾਇਆ ਕਰੂੰ ਨਾ, ਮੈਨੂੰ ਅਲੱਗ ਤੋਂ ਘਿਓ 'ਚ ਨਹੀਂ ਮੈਂ ਭੁੰਨਿਆ ਕਰੂੰਗੀ ਇਹਨੂੰ, ਉਹ ਘਿਓ ਦਾ ਚਮਚਾ ਪਾ ਦਿਆ ਕਰੂੰ। ਫਿਰ ਕਈ ਵਾਰ ਟਾਈਮ ਬਹੁਤ ਘੱਟ ਹੁੰਦਾ, ਬਸ ਕੁੱਕਰ 'ਚ ਪਾਣੀ ਪਾਇਆ, ਥੋੜ੍ਹਾ ਦਲੀਆ ਪਾਇਆ ਅਤੇ ਮੈਂ ਵਿਸਲ ਲਗਵਾ ਦਿੰਦੀ ਹਾਂ। ਉਸ ਤੋਂ ਬਾਅਦ ਢੱਕਣ ਖੋਲ੍ਹ ਕੇ ਤੁਸੀਂ ਚਲੋ ਫਿਰ ਦੁੱਧ ਪਾ ਕੇ ਰਝਾ ਲਓ। ਹੁਣ ਇਹ ਭੁੰਨਿਆ ਗਿਆ, ਕੱਚਾ ਜਿਹਾ ਨਹੀਂ, ਕੱਚਾਪਨ ਜਿਹਾ ਨਹੀਂ ਆਊਗਾ ਯਾਨੀ ਕਿ।
ਇਸ ਤਰੀਕੇ ਨਾਲ ਵੀ ਆਪਾਂ ਘੱਟ ਟਾਈਮ 'ਚ ਦਲੀਆ ਬਣਾ ਸਕਦੇ ਜੇ ਟਾਈਮ ਦੀ ਸ਼ੋਰਟੇਜ ਹੋਵੇ। ਸਵੇਰੇ ਸਵੇਰੇ ਤਾਂ ਬਹੁਤ ਟਾਈਮ ਦੀ ਸ਼ੋਰਟੇਜ ਹੁੰਦੀ ਆ, ਤਾਂ ਕਰਕੇ ਮੈਂ ਭੁੰਨ ਕੇ ਹੀ ਰੱਖ ਲਿਆ ਇਹ ਦਲੀਆ ਵੀ ਚਲੋ ਜਲਦੀ ਬਣ ਜਾ ਕਰੂਗਾ। ਚਾਹ ਪੀ ਲਈਏ, ਚਾਹ ਪੀ ਕੇ ਫਿਰ ਦਲੀਆ ਸਾਂਭਦੇ ਆ ਅਤੇ ਘਿਓ ਡੱਬੇ 'ਚ ਪਾਉਂਦੇ ਹਾਂ, ਕੰਮ ਕਰਦੇ ਹਾਂ। ਅਤੇ ਹੁਣ ਚਾਹ ਪੀਣ ਤੋਂ ਬਾਅਦ ਨਿਤਿਆਰ ਰਹੀ ਹਾਂ ਘਿਓ, ਇਹਨੂੰ ਵੀ ਡੱਬੇ ਵਿੱਚ ਪਾ ਦਾਂਗੇ ਠੰਡਾ ਕਰਕੇ, ਚਲੋ ਫਿਰ ਬੰਦ ਕਰਕੇ ਰੱਖ ਲਓ ਡੱਬਾ। ਅਤੇ ਫਿਰ ਇਹ ਹੁੰਦਾ ਕਿ ਫਰਿੱਜ ਵਿੱਚ ਜਦੋਂ ਪਿਆ ਹੁੰਦਾ ਨਾ ਘਿਓ, ਉਹ ਭਾਂਡਾ ਵੀ ਰੁਕਿਆ ਪਿਆ ਹੁੰਦਾ ਅਤੇ ਫਰਿੱਜ ਵਿੱਚ ਜਗ੍ਹਾ ਵੀ ਰੁਕੀ ਪਈ ਹੁੰਦੀ ਆ, ਅਤੇ ਘਿਓ ਦੇ ਵਿੱਚ ਲੱਸੀ ਪਈ ਹੁੰਦੀ ਆ, ਉਹ ਘਿਓ ਨੂੰ ਖੱਟਾ ਕਰ ਰਹੀ ਹੁੰਦੀ ਹੈ, ਖਟਾਸ ਲਿਆ ਰਹੀ ਹੁੰਦੀ ਹੈ ਘਿਓ ਵਿੱਚ, ਫਿਰ ਘਿਓ ਜਲਦੀ ਖਰਾਬ ਹੋ ਜਾਂਦਾ। ਅਤੇ ਇਸ ਕਰਕੇ ਟਾਈਮ 'ਤੇ ਇਹ ਵੀ ਫਰਿੱਜ 'ਚੋਂ ਕੱਢਣਾ ਅਤੇ ਘਿਓ ਬਣਾਉਣਾ ਅਤੇ ਸਟੋਰ ਕਰਨਾ ਇਹ ਵੀ ਜ਼ਰੂਰੀ ਹੋ ਜਾਂਦਾ। ਅਤੇ ਇਹ ਮੈਂ ਪਾਤਾ ਡੱਬੇ ਵਿੱਚ, ਇਹਨੂੰ ਜਾਲੀ ਨਾਲ ਕਵਰ ਕਰ ਦਊਂਗੀ, ਜੋ ਠੰਡਾ ਹੋ ਗਿਆ ਫਿਰ ਢੱਕਣ ਲਗਾ ਕੇ ਫਿਰ ਇਹਨੂੰ ਰੱਖੂੰਗੀ। ਅਤੇ ਉਸ ਤੋਂ ਬਾਅਦ ਆ ਗਈ ਸੀ ਹੈਲਪਰ ਸ਼ਾਮ ਨੂੰ ਵਿੰਡੋ ਸਾਫ਼ ਕਰਨ। ਅੱਜ ਪਿੱਛੇ ਵਾਲੀਆਂ ਵਿੰਡੋਜ਼, ਬੈਕ ਸਾਈਡ ਵਾਲੀਆਂ ਜਿਹੜੀਆਂ ਉਹ ਸਾਫ਼ ਕਰਨੀਆਂ ਸੀ, ਉਹ ਕਰ ਰਹੀ ਆ। ਲਾਈਕ ਜਿਹੜੇ ਪਿੱਛੇ ਵਾਲੇ ਰੂਮਸ ਨੇ, ਉਧਰ ਵਿੰਡੋਜ਼ ਨੇ, ਉਹ ਸਾਰੇ ਰੂਮਸ ਨੇ ਪਹਿਲਾਂ ਅੰਦਰੋਂ ਵਿੰਡੋਜ਼ ਸਾਫ਼ ਕਰੂਗੀ, ਫਿਰ ਬਾਹਰਲੀ ਸਾਈਡ ਤੋਂ ਕਰੂ। ਇਸ ਤਰ੍ਹਾਂ ਸਾਰੇ ਵਾਰੀ ਵਾਰੀ ਵਿੰਡੋ ਸਾਫ਼ ਹੋ ਜਾਂਦੀਆਂ ਨੇ, ਇੱਕ ਵਾਰੀ 'ਚ ਫਰੰਟ ਵਾਲੀਆਂ ਅਤੇ ਘਰ ਦੇ ਇੱਕ ਸਾਈਡ ਵਾਲੀਆਂ। ਅਤੇ ਹੁਣ ਜਿਸ ਦਿਨ ਬੈਕ ਵਾਲੇ ਕਰਦੀ ਹੈ, ਫਿਰ ਬੈਕ ਦੇ ਨਾਲ ਇੱਕ ਸਾਈਡ ਦੀਆਂ ਉਸ ਦਿਨ ਨਾਲ ਕਰ ਦਿੰਦੀ ਹੈ। ਇਸ ਤਰ੍ਹਾਂ ਫਿਰ ਚਲੋ ਚਾਰ ਚੁਫੇਰੇ ਸਾਰੀਆਂ ਵਿੰਡੋਜ਼ 2 ਦਿਨਾਂ ਵਿੱਚ ਸਾਫ਼ ਹੋ ਜਾਂਦੀਆਂ ਨੇ। ਫਿਰ ਉੱਪਰਲੀਆਂ ਤਾਂ ਅਸੀਂ ਕਰਾਉਣੇ ਘੱਟ ਆ, ਮਹੀਨੇ 'ਚ ਇੱਕ ਵਾਰੀ ਕਹਿ ਲਓ ਵੀ ਕਰਵਾਉਂਦੇ, ਪਰ ਚਲੋ ਇੱਕ ਵਾਰੀ ਬਹੁਤ, ਨੀਚੇ ਕਿਉਂਕਿ ਜ਼ਿਆਦਾ ਡਸਟ ਹੁੰਦੇ ਨੀਚੇ ਰਹਿੰਦੇ ਆ, ਉਹ ਜ਼ਿਆਦਾ ਬੁਰਾ ਲੱਗਦਾ। ਬਾਕੀ ਨਾਲ ਨਾਲ ਕਦੇ ਸਟੋਰ ਸਾਫ਼ ਕਰਨੇ, ਕਦੇ ਹੋਰ ਕੰਮ ਕਰਨਾ, ਉਹ ਵੀ ਹੋ ਜਾਂਦੇ, ਇਕੱਲੀਆਂ ਵਿੰਡੋਜ਼ ਵੀ ਨਹੀਂ ਹੁੰਦੀਆਂ। ਅਤੇ ਹੁਣ ਦਲੀਆ ਬਿਲਕੁਲ ਠੰਡਾ ਹੋ ਚੁੱਕਿਆ ਸੀ, ਮੈਂ ਕਿਹਾ ਚਲ ਇਹਨੂੰ ਮੈਂ ਰੀਫਿਲ ਕਰਕੇ ਰੱਖ ਦਿੰਦੀ ਹਾਂ। ਇੱਕ ਬੋਟਲ ਇਹ ਭਰ ਗਈ, ਜਿਹੜਾ ਥੋੜ੍ਹਾ ਜਿਹਾ ਬਚਿਆ ਸੀ ਉਹਨੂੰ ਮੈਂ ਆਪਣੇ ਦੂਸਰੇ ਦਲੀਏ 'ਚ ਪਾ ਲਿਆ, ਜਿਹੜਾ ਘਰ ਦਾ ਬਣਾ ਦਲਿਆ ਹੋਇਆ ਦਲੀਆ ਜਿਹੜਾ ਬਚ ਗਿਆ ਸੀ ਮੈਂ ਉਹਦੇ ਵਿੱਚ ਹੀ ਮਿਕਸ ਕਰ ਲਿਆ। ਇੱਕ ਇਹ ਬੋਟਲ ਭਰ ਗਈ, ਚਲੋ ਹੁਣ ਯੂਜ਼ ਹੋ ਜਾਇਆ ਕਰੂ, ਬਣ ਜਾਇਆ ਕਰੂਗਾ। ਇੱਕ ਭੈਣ ਦਾ ਨਾ ਕਮੈਂਟ ਆਇਆ ਸੀ, ਹੋ ਗਿਆ ਕਾਫੀ ਟਾਈਮ ਪਰ ਮੇਰੇ ਦਿਮਾਗ ਵਿੱਚ ਅੱਜ ਆਇਆ। ਉਹਨਾਂ ਨੇ ਕਿਹਾ ਸੀ ਤੁਸੀਂ ਆਪਣੇ ਬਾਥਰੂਮ ਵਾਲਾ ਸੀਲਿੰਗ ਸ਼ਾਵਰ ਦਿਖਾ ਦੋਗੇ, ਅਤੇ ਅੱਜ ਮੇਰੇ ਦਿਮਾਗ ਵਿੱਚ ਆਇਆ ਵੀ ਹਾਂ, ਮੈਨੂੰ ਇਸ ਰਿਲੇਟਡ ਕਮੈਂਟ ਆਇਆ ਸੀ। ਲਓ ਜੀ, ਦੇਖ ਸਕਦੇ ਹੋ ਸੀਲਿੰਗ ਸ਼ਾਵਰ ਯੂਜ਼ ਤਾਂ ਅਸੀਂ ਬਹੁਤ ਘੱਟ ਕਰਦੇ ਹਾਂ, ਗਰਮੀਆਂ 'ਚ 2-4 ਵਾਰ ਯੂਜ਼ ਹੁੰਦਾ, ਅਤੇ ਨਹੀਂ ਤਾਂ ਕਿਉਂਕਿ ਆਹ ਵਾਲਾ ਹੈਂਡ ਸ਼ਾਵਰ ਹੈਗਾ ਨਾ, ਅਤੇ ਜ਼ਿਆਦਾਤਰ ਤਾਂ ਗਰਮੀ 'ਚ ਇਹੀ ਯੂਜ਼ ਹੁੰਦਾ, ਸੀਲਿੰਗ ਸ਼ਾਵਰ ਘੱਟ ਯੂਜ਼ ਹੁੰਦਾ। ਵੈਸੇ ਮੈਨੂੰ ਲੱਗਦਾ ਨਹੀਂ ਬਹੁਤਾ ਫਾਇਦਾ ਹੈਗਾ। ਹਾਂ, ਬੱਚੇ ਛੋਟੇ ਹੈਗੇ ਨੇ ਤਾਂ ਲਗਵਾ ਲਓ ਯੂਜ਼ ਕਰਨ ਵਾਲੇ, ਅਤੇ ਵਧੀਆ ਚੀਜ਼ ਹੈ, ਕਾਫੀ ਜ਼ਿਆਦਾ ਪ੍ਰੈਸ਼ਰ ਹੁੰਦਾ ਪਾਣੀ ਦਾ, ਕਾਫੀ ਅੱਛਾ ਲੱਗਦਾ। ਇੱਕ ਕਮੈਂਟ ਆਇਆ ਸੀ ਸੈਂਡਵਿਚ ਗ੍ਰਿਲਰ ਰਿਲੇਟਡ, ਅਤੇ ਵੀ ਕਿਹੜੀ ਕੰਪਨੀ ਦਾ ਕਿਹੋ ਜਿਹਾ, ਤੁਸੀਂ ਵੀਡੀਓ ਵਿੱਚ ਦਿਖਾਇਓ, ਦੱਸਿਓ। ਆਹ ਵਾਲਾ ਹੈਗਾ ਸਾਡੇ ਕੋਲ, ਹੈਗਾ ਨੋਵਾ ਕੰਪਨੀ ਦਾ। 4-5 ਸਾਲਾਂ ਤੋਂ ਲਗਾਤਾਰ ਇਹਨੂੰ ਯੂਜ਼ ਕਰ ਰਹੇ ਹਾਂ। ਉਸ ਤੋਂ ਪਹਿਲਾਂ ਸੀ ਜਿਹੜਾ ਉਹ ਅਸੀਂ ਚੇਂਜ ਕਰ ਲਿਆ ਸੀ, ਅਤੇ ਹੁਣ 4-5 ਸਾਲਾਂ ਤੋਂ ਰੈਗੂਲਰ ਇਹਨੂੰ ਯੂਜ਼ ਕਰ ਰਹੇ ਹਾਂ। ਅੰਦਰੋਂ ਇਹਦੀ ਡਿਜ਼ਾਈਨ ਕੁਛ ਇਸ ਤਰ੍ਹਾਂ ਦਾ ਇਹ, ਇਹਦੇ ਵਿੱਚ ਡਿਵਾਈਡਰ ਨਹੀਂ ਹੈਗੀ, ਉਹ ਆਪਣੇ ਬ੍ਰੈਡ ਸੈਂਟਰ 'ਚੋਂ ਕੱਟੇ ਜਾਂਦੇ ਨੇ ਹੈ ਨਾ, ਦੋ ਬਣ ਜਾਂਦੇ ਨੇ ਇੱਕ ਬ੍ਰੈਡ ਦੇ, ਉਹ ਚੀਜ਼ ਨਹੀਂ ਹੈਗੀ। ਇਸ ਤਰ੍ਹਾਂ ਦਾ ਇਹ ਸਿੰਗਲ ਪਲੇਟ, ਇੱਕੋ ਹੀ ਪਲੇਟ ਹੈ ਜੀ ਸਿੰਗਲ, ਇਹਦੇ ਵਿੱਚ ਡਿਵਾਈਡਰ ਨਹੀਂ ਹੈਗੇ।
ਆਹ ਬ੍ਰੈਡ ਗ੍ਰਿਲਰ ਹੈ, ਆਹ ਸਾਈਡ 'ਤੇ ਇਹਦਾ ਲੌਕ ਹੈ। ਹੁਣ ਇਹ ਲੌਕ ਹੋ ਗਿਆ, ਖੁੱਲ੍ਹਦਾ ਨਹੀਂ। ਆਹ ਚੀਜ਼ ਹੈ। ਬਾਕੀ ਹੁਣ ਅਸੀਂ ਰੈਗੂਲਰ ਯੂਸ ਵੀ ਨਹੀਂ ਕਰਦੇ, ਯੂਸ 'ਚ ਵੀ ਘੱਟ ਆਉਂਦਾ, ਕਿਉਂਕਿ ਜਦੋਂ ਬੱਚੇ ਹੁੰਦੇ ਨੇ ਘਰ ਵਿੱਚ ਉਦੋਂ ਰੈਗੂਲਰ ਯੂਸ 'ਚ ਆਉਂਦੀ ਚੀਜ਼, ਹੁਣ ਘੱਟ ਵੀ ਯੂਸ ਹੁੰਦਾ। ਅਤੇ ਪਰ ਉਹੀ ਗੱਲ, ਚੀਜ਼ ਦੀ ਸੰਭਾਲ 'ਤੇ ਡਿਪੈਂਡ ਹੁੰਦਾ ਵੀ ਆਪਾਂ ਉਹਦੀ ਕਮੀ ਸੰਭਾਲ ਕਰ ਰਹੇ ਹਾਂ, ਜੋ ਆਪਾਂ ਉਹਨੂੰ ਯੂਸ ਕਰ ਲਈਏ, ਉਹਨੂੰ ਵਾਪਸ ਉਹਨੂੰ ਕਲੀਨ ਕਰਕੇ ਕਮੀ ਰੱਖ ਰਹੇ ਹਾਂ, ਹੈ ਨਾ, ਉਸ ਚੀਜ਼ 'ਤੇ ਹੁੰਦਾ। ਬਾਕੀ ਮੈਂ ਇਹਦੇ ਵਿੱਚ ਜਦੋਂ ਆਪਾਂ ਸੈਂਡਵਿਚ ਗ੍ਰਿਲ ਕਰਦੇ ਹਾਂ ਤਾਂ ਤੁਸੀਂ ਕੋਈ ਤਿੱਖੀ ਚੀਜ਼ ਨਾ ਮਾਰੋ, ਜਾਂ ਤੁਸੀਂ ਲੱਕੜ ਦਾ ਜਾਂ ਸਿਲੀਕੋਨ ਦਾ ਕੋਈ ਸਪੈਚੂਲਾ ਲਓ, ਜਾਂ ਲੱਕੜ ਦੇ ਚਿਮਟੇ ਆਉਂਦੇ ਨੇ, ਲੱਕੜ ਦਾ ਸਪੈਚੂਲਾ ਹੋ ਗਿਆ ਜਾਂ ਸਿਲੀਕੋਨ ਦਾ ਹੋ ਗਿਆ। ਆਹ ਦੇਖੋ, ਇਹਦੇ ਵਿੱਚ ਮੈਂ ਲੱਕੜ ਦਾ ਯੂਜ਼ ਕਰਦੀ ਹਾਂ, ਕੋਈ ਹਜੇ ਤੱਕ ਸਕਰੈਚ ਨਹੀਂ ਆਏ ਹੈਗੇ। ਇੱਕ ਸਕਰੈਚ ਹੈਗਾ, ਆਹ ਇੱਕੋ ਹੀ ਆ, ਇਹ ਵੀ ਪਤਾ ਨਹੀਂ ਕਿਵੇਂ ਭੁੱਲ ਭੁਲੇਖੇ ਪੈ ਗਿਆ। ਅਦਰਵਾਈਜ਼ ਮੈਂ ਯੂਜ਼ ਨਹੀਂ ਕਰਦੀ ਹੁੰਦੀ, ਕੋਸ਼ਿਸ਼ ਹੁੰਦੀ ਲੱਕੜ ਦਾ ਜਾਂ ਮੈਂ ਸਿਲੀਕੋਨ ਦਾ ਹੀ ਯੂਜ਼ ਕਰਾਂ।
ਅਤੇ ਅੱਜ ਸ਼ਾਮ ਨੂੰ ਮੈਂ ਕੋਈ ਸਬਜ਼ੀ ਨਹੀਂ ਬਣਾਉਣੀ ਸੀ, ਜਸਟ ਮੇਰੇ ਕੋਲ ਨਾ ਖਿਚੜੀ ਪਈ ਸੀ ਬਣੀ ਕੱਲ੍ਹ ਵਾਲੀ, ਮੈਂ ਕਿਹਾ ਚਲ ਉਹ ਖਾ ਲਾਂਗੇ। ਅਤੇ ਦਵਿੰਦਰ ਕਹਿੰਦੇ ਸੀ ਮੈਂ ਐਗਸ ਖਾਣੇ ਨੇ, ਅਤੇ ਕੁਛ ਐਜ਼ ਸੱਚ ਕੋਈ ਸਬਜ਼ੀ ਦਾ ਕੰਮ ਮੇਰੇ ਕੋਲ ਵੱਡਾ ਹੈ ਨਹੀਂ ਸੀਗਾ। ਅਤੇ ਹੁਣ ਮੈਂ ਕਰ ਰਹੀ ਸੀ ਫਰਿੱਜ ਸਾਫ਼। ਮੈਂ ਕਿਹਾ ਚਲੋ ਫਿਰ ਵਿਹਲੇ ਬਹਿ ਕੇ ਵੀ ਟਾਈਮ ਕਿਉਂ ਖਰਾਬ ਕਰੀਏ, ਫਰਿੱਜ ਸਾਫ਼ ਕਰ ਲਾਂਗੇ, ਕਿਉਂਕਿ ਮੋਰਨਿੰਗ ਵਿੱਚ ਇੰਨੇ ਜ਼ਿਆਦਾ ਕੰਮ ਨਹੀਂ ਹੁੰਦੇ, ਮੋਰਨਿੰਗ ਵਿੱਚ ਕੰਮ ਜ਼ਿਆਦਾ ਹੋਰ ਹੁੰਦੇ ਨੇ, ਜਿਵੇਂ ਕਿਚਨ ਦਾ ਬਹੁਤ ਜ਼ਿਆਦਾ ਕੰਮ ਹੋ ਜਾਂਦਾ, ਚਾਹ ਵਗੈਰਾ ਦਾ, ਫਿਰ ਬ੍ਰੇਕਫਾਸਟ ਦਾ, ਹੈ ਨਾ, ਫਿਰ ਖੇਤ ਵਾਲਾ ਲੱਸੀ ਦੁੱਧ ਪਾ ਦੋ, ਹੋਰ ਕੰਮ ਹੋ ਜਾਂਦੇ, ਕਿਚਨ ਦੇ ਕੰਮ ਬਹੁਤ ਹੋ ਜਾਂਦੇ ਨੇ ਮੋਰਨਿੰਗ ਵਿੱਚ। ਅਤੇ ਇਹ ਸ਼ਾਮ ਦਾ ਟਾਈਮ ਠੀਕ ਰਹਿੰਦਾ ਆਪਣੇ ਘਰ 'ਤੇ ਹੋਰ ਐਕਸਟਰਾ ਕੰਮ ਕਰਨ ਵਾਸਤੇ। ਅਤੇ ਮੈਂ ਹੁਣ ਫਰਿੱਜ ਨੂੰ ਕਰ ਰਹੀ ਹਾਂ ਖਾਲੀ, ਸਮਾਨ ਕੱਢਾਂਗੀ ਬਾਹਰ, ਫਰਿੱਜ ਕਰਾਂਗੀ ਸਾਫ਼। ਅੰਦਰੋਂ ਨਾ ਇਹਦੇ ਮੈਟਸ ਗੰਦੇ ਹੋਣ ਲੱਗ ਜਾਂਦੇ ਨੇ, ਹੋਰ ਤਾਂ ਕੁਛ ਨਹੀਂ ਹੈਗਾ ਵੀ ਇੱਦਾਂ ਦਾ ਫਰਿੱਜ ਵਿੱਚ ਕੁਛ ਡੁੱਲਿਆ ਕਰਿਆ ਜਾਂ ਕੁਛ ਲੱਗਿਆ, ਮੈਟਸ ਗੰਦੇ ਹੋ ਜਾਂਦੇ ਨੇ, ਕਿਉਂਕਿ ਇੱਕ ਦੁੱਧ ਲੱਸੀ ਵਾਲੇ ਜੱਗ ਜਦੋਂ ਰੱਖਦੇ ਆ ਨਾ, ਉਹਨਾਂ ਦੇ ਸਪੋਟਸ ਪੈ ਜਾਂਦੇ ਨੇ। ਉਹ ਵੀ ਚਲੋ ਭਾਂਡੇ ਨਾਲ ਕਈ ਵਾਰ ਕਿਚਨ ਤੋਂ ਸ਼ੈਲਫ ਤੋਂ ਆਪਾਂ ਭਾਂਡਾ ਚੱਕਦੇ ਹਾਂ, ਸ਼ੈਲਫ 'ਤੇ ਕੁਛ ਲੱਗਿਆ ਹੁੰਦਾ, ਭਾਂਡਾ ਰੱਖ ਦਿੰਦੇ, ਫਿਰ ਉਵੇਂ ਜਿਵੇਂ ਆਪਾਂ ਫਰਿੱਜ ਵਿੱਚ ਰੱਖ ਦਿੰਦੇ ਹਾਂ, ਉਹਦੇ ਬੇਸ 'ਤੇ ਕੁਛ ਨਾ ਕੁਛ ਲੱਗ ਕੇ ਫਰਿੱਜ ਵਿੱਚ ਲੱਗ ਜਾਂਦਾ। ਅਤੇ ਮੈਟਸ ਕੱਢ ਕੇ ਸਾਫ਼ ਕਰ ਦੂੰਗੀ, ਬਸ ਥੋੜ੍ਹੀ ਜਿਹੀ ਮਿਹਨਤ ਇਹੀ ਹੁੰਦੀ ਹੈ ਕਿ ਮੈਟਸ ਨੂੰ ਸਾਫ਼ ਕਰਨ ਦੀ। ਬਾਕੀ ਫਰਿੱਜ ਅੰਦਰੋਂ ਸਾਫ਼ ਕਰਨਾ ਉਹ ਕੋਈ ਮਿਹਨਤ ਵਾਲਾ ਕੰਮ ਨਹੀਂ, ਉਹ ਸਾਫ਼ ਹੀ ਹੁੰਦਾ, ਬਸ ਇੱਕ ਵਾਰ ਤਸੱਲੀ ਵਾਸਤੇ ਹੀ ਗਿੱਲਾ ਸੁੱਕਾ ਕੱਪੜਾ ਮਾਰਨਾ ਪੈਂਦਾ ਅੰਦਰ ਸ਼ੈਲਫਸ 'ਤੇ। ਮੈਟਸ ਥੋੜ੍ਹੇ ਜਿਹੇ ਜ਼ਿਆਦਾ ਮਿਹਨਤ ਨਾਲ ਸਾਫ਼ ਕਰਨੇ ਪੈਂਦੇ ਨੇ। ਮੈਂ ਦੇਖ ਰਹੀ ਸੀ ਮੈਨੂੰ ਕਿਤੇ ਦਾਗ ਲੱਗ ਰਿਹਾ ਵੀ ਉਹ ਉਤਰਿਆ ਨਹੀਂ ਗਾ। ਬਹੁਤ ਵਧੀਆ ਇਹ ਮੈਟਸ ਨੇ, ਬਿਲਕੁਲ ਨਹੀਂ ਖਿਸਕਦੇ ਆਪਣੀ ਜਗ੍ਹਾ ਤੋਂ, ਇੱਕ ਵਾਰ ਨਾਲ ਲੱਗ ਜਾਣ ਨਾ ਸ਼ੈਲਫ 'ਤੇ ਖਿਸਕਦੇ ਨਹੀਂ ਗੇ, ਨਾ ਕੋਈ ਆਇਆ ਵੀ ਕੋਈ ਭਾਂਡਾ ਆਪਣਾ ਇੱਧਰ ਉੱਧਰ ਹਿੱਲ ਜੂਗਾ ਬਿਲਕੁਲ ਵੀ। ਬਹੁਤ ਵਧੀਆ ਮੈਟਸ ਨੇ ਇਹ, ਇੱਕ ਵਾਰ ਜ਼ਰੂਰ ਪੈਸੇ ਲੱਗ ਜਾਂਦੇ ਨੇ ਪਰ ਕਾਫੀ ਲੰਮੇ ਸਮੇਂ ਤੱਕ ਇਹ ਚੀਜ਼ਾਂ ਫਿਰ ਚੱਲ ਜਾਂਦੀਆਂ ਨੇਗੀਆਂ।
ਮੈਟਸ ਕਲੀਨ ਕਰਕੇ ਉਸ ਤੋਂ ਬਾਅਦ ਮੈਂ ਫਰਿੱਜ ਦੀਆਂ ਅੰਦਰਲੀਆਂ ਸ਼ੈਲਫਸ ਵੀ ਸਾਫ਼ ਕਰੂੰਗੀ। ਮੈਂ ਸਿਰਫ ਹਾਲੇ ਦੋ ਸ਼ੈਲਫਸ ਹੀ ਖਾਲੀ ਕਰੀਆਂ ਨੇ, ਸਾਰੀਆਂ ਨਹੀਂ ਕਰੀਆਂ। ਦੋ ਸ਼ੈਲਫਸ ਕਲੀਨ ਕਰਕੇ ਸਮਾਨ ਰੱਖ ਕੇ ਫਿਰ ਦੂਜੀਆਂ ਦੋ ਕਰ ਦੂੰਗੀ। ਸ਼ੈਲਫ 'ਤੇ ਬਸ ਗਿੱਲਾ ਕੱਪੜਾ ਮਾਰਿਆ, ਗਿੱਲਾ ਮਾਰ ਕੇ ਸੁੱਕਾ ਮਾਰਤਾ, ਸਾਫ਼ ਹੀ। ਨੀਚੇ ਸ਼ੈਲਫਸ ਤਾਂ ਗੰਦੀਆਂ ਹੁੰਦੀਆਂ ਹੀ ਨਹੀਂ, ਕਿਉਂਕਿ ਜੋ ਵੀ ਲੱਗਦਾ ਮੈਟਸ 'ਤੇ ਲੱਗਦਾ, ਸ਼ੈਲਫ ਤੱਕ ਤਾਂ ਕੁਛ ਵੀ ਨਹੀਂ ਨੀਚੇ ਤੱਕ ਪਹੁੰਚਦਾ ਹੈਗਾ ਬਹੁਤਾ। ਬਸ ਚਲੋ ਠੀਕ ਹੈ, ਆਪਾਂ ਨੂੰ ਇੱਕ ਤਸੱਲੀ ਹੋ ਜਾਂਦੀ ਕੱਪੜਾ ਮਾਰ ਕੇ ਵੀ ਹਾਂ ਫਰਿੱਜ ਸਾਫ਼ ਹੋ ਗਿਆ। ਕਿਉਂਕਿ ਫਿਰ ਆਪਾਂ ਨੂੰ ਲੇਡੀਜ਼ ਨੂੰ ਬਹੁਤ ਹੀ ਜ਼ਿਆਦਾ ਆਦਤ ਹੁੰਦੀ ਨਾ ਕੁਚਾ ਕਾਚੀ ਦੀ, ਜਦ ਤੱਕ ਅੱਛੀ ਤਰ੍ਹਾਂ ਕੋਈ ਕੰਮ ਨਾ ਕਰੇ ਤਾਂ ਫਿਰ ਕੰਮ ਕਰੇ ਬਿਨਾਂ ਰਹਿ ਹੀ ਨਹੀਂ ਹੁੰਦਾ, ਤਸੱਲੀ ਵੀ ਨਹੀਂ ਆਉਂਦੀ ਹੈਗੀ, ਮਨ ਨੂੰ ਸਕੂਨ ਹੀ ਨਹੀਂ ਆਉਂਦਾ ਵੀ ਹਾਂ ਉਰੇ ਕੱਪੜਾ ਨਹੀਂ ਮਾਰਿਆ, ਚਾਹੇ ਸਾਫ਼ ਆ, ਪਤਾ ਵੀ ਆਹ ਚੀਜ਼ ਸਾਫ਼ ਆ, ਪਰ ਕੱਪੜਾ ਮਾਰਨਾ ਹੀ ਮਾਰਨਾ। ਫਿਰ ਐਂ ਹੁੰਦਾ ਜਿਹੜਾ ਕੰਮ ਹੁਣ ਕਰਨ ਲੱਗ ਗਏ ਉਹ ਅੱਛੀ ਤਰ੍ਹਾਂ ਕਰ ਦਈਏ, ਸਾਫ਼ ਆ ਨਾ ਸਾਫ਼ ਆ, ਬਸ ਮਨ ਨੂੰ ਸਕੂਨ ਆਉਣਾ ਚਾਹੀਦਾ। ਕੱਪੜਾ ਚਾਹੇ ਦੋ ਵਾਰ ਤਿੰਨ ਵਾਰ ਮਾਰ ਦਈਏ, ਪਰ ਉਹ ਤਸੱਲੀ ਮਿਲਣੀ ਚਾਹੀਦੀ ਵੀ ਹਾਂ ਆਪਾਂ ਸਫਾਈ ਕਰੀ, ਆਹ ਚੀਜ਼ ਸਾਫ਼ ਹੋ ਗਿਆ। ਬਸ ਇਸ ਤਰ੍ਹਾਂ ਹੀ ਅੰਦਰੋਂ ਪੂਰਾ ਅੱਛੀ ਤਰ੍ਹਾਂ ਫਰਿੱਜ ਕਰ ਦੂੰ ਸਾਫ਼, ਗਿੱਲਾ ਕੱਪੜਾ ਸੁੱਕਾ ਕੱਪੜਾ। ਅਤੇ ਹੁਣ ਵਿਛਾ ਦਿੰਦੇ ਉੱਪਰ ਇਹਨਾਂ ਦੇ ਮੈਟਸ ਲਗਾ ਦਿੰਦੇ ਹਾਂ। ਜਿਵੇਂ ਮੈਟਸ ਰੱਖਦੇ ਨਾ ਉੱਪਰ, ਉਹਦੀ ਨਾਲ ਦੀ ਨਾਲ ਹੀ ਐਂ ਚਿਪਕ ਜਾਂਦੇ, ਜਿਵੇਂ ਉੱਤੇ ਗੂੰਦ ਲਾਈ ਹੁੰਦੀ ਆ, ਐਂ ਨਾਲ ਹੀ ਚਿਪਕ ਜਾਂਦੇ, ਸ਼ੀਸ਼ੇ ਤੋਂ ਹਲਦੇ ਕੀ ਨੇ। ਅਤੇ ਹੁਣ ਦੂਜੀਆਂ ਸ਼ੈਲਫ ਦਾ ਸਮਾਨ ਕੱਢੂੰਗੀ। ਬਸ ਅੱਜ ਮੇਰਾ ਫਰਿੱਜ ਦਾ ਵੱਡਾ ਕੰਮ ਸੀ, ਉਹ ਤਾਂ ਮੈਂ ਕੰਮ ਸਵੇਰ ਤੋਂ ਹੀ ਕਰ ਰਹੀ ਹਾਂ। ਅੱਜ ਤਾਂ ਬਹੁਤ ਬਹੁਤ ਹੀ ਜ਼ਿਆਦਾ ਕੰਮ ਕਰੇ ਨੇ, ਕਿਉਂਕਿ 2-3 ਦਿਨਾਂ ਤੋਂ ਬਸ ਘਰ ਦੇ ਕੰਮ ਬਹੁਤ ਹੀ ਜ਼ਿਆਦਾ ਨਹੀਂ ਹੋ ਰਹੇ ਸੀਗੇ। ਜਿਵੇਂ ਬੱਚੇ ਨਹੀਂ ਹੁੰਦੇ, ਬੱਚੇ ਇੱਕ ਦਿਨ ਹੋਮਵਰਕ ਨਾ ਕਰਨ, ਫਿਰ ਨੈਕਸਟ ਡੇ ਹੋਮਵਰਕ ਹੋਰ ਮਿਲ ਜਾਂਦਾ, ਇਕੱਠਾ ਹੋ ਜਾਂਦਾ ਕੰਮ, ਫਿਰ ਪੇਰੈਂਟਸ 'ਤੇ ਵੀ ਪ੍ਰੈਸ਼ਰ ਹੋ ਜਾਂਦਾ ਬੱਚਿਆਂ ਦੇ ਹੋਮਵਰਕ ਦਾ। ਉਵੇਂ ਜਿਵੇਂ ਅੱਜ ਮੇਰੇ 'ਤੇ ਕੰਮਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਜਿਹੜੇ ਪਾਸੇ ਮੈਂ ਦੇਖ ਰਹੀ ਸੀ ਮੈਨੂੰ ਕੰਮ ਹੀ ਕੰਮ ਦਿਖ ਰਿਹਾ ਸੀ ਵੀ ਆਹ ਵੀ ਕਰਨ ਵਾਲਾ, ਆਹ ਵੀ ਕਰਨ ਵਾਲਾ, ਆਹ ਵੀ ਕਰਨ ਵਾਲਾ। ਅਤੇ ਬਸ ਉਹ ਲੱਗੀ ਪਈ ਸੀ, ਜਿਵੇਂ ਜਿਵੇਂ ਜਿਹੜੇ ਕੰਮ ਨੂੰ ਹੱਥ ਪਈ ਜਾਂਦਾ ਸੀਗਾ ਵੀ ਚਲੋ ਵਿਹਲੇ ਬੈਠੇ ਨਾਲੋਂ ਕੰਮ ਕਰੇ ਚੱਲੀਏ। ਬਹੁਤ ਹੀ ਜ਼ਿਆਦਾ ਕੰਮ ਸੀਗਾ ਇਹ ਤਾਂ। ਅਤੇ ਜਿਹੜੇ ਇਹ ਡੋਰ ਨੇ ਨਾ ਫਰਿੱਜ ਦੇ, ਇਹਦੇ ਵਿੱਚ ਮੈਂ ਨੀਚੇ ਇੱਕ ਪੇਪਰ ਵਿਛਾਇਆ ਹੋਇਆ, ਪੇਪਰ ਯਾਨੀ ਕਿ ਕਲੰਡਰ ਦਾ ਪੇਪਰ, ਕਾਫੀ ਮੋਟਾ ਵਧੀਆ ਸਖਤ ਪੇਪਰ ਹੈ ਕਲੰਡਰ ਦਾ। ਉੱਪਰ ਮੈਂ ਇੱਕ ਪਲਾਸਟਿਕ ਦੀ ਸ਼ੀਟ ਵਿਛਾਤੀ, ਜਿਵੇਂ ਇੱਕ ਲਿਫਾਫਾ ਹੁੰਦਾ ਪਲਾਸਟਿਕ ਦਾ, ਉਹਦੇ ਉੱਪਰ ਮੈਂ ਰੱਖ ਦੂੰਗੀ ਸਮਾਨ। ਫਿਰ ਨੀਚੇ ਤੱਕ ਕੁਛ ਨਹੀਂ ਗੰਦਾ ਹੁੰਦਾ, ਬਹੁਤ ਜ਼ਿਆਦਾ ਡੀਪ cleaning ਕਰਨ ਦੀ ਲੋੜ ਨਹੀਂ। ਅੱਛਾ, ਕਈ ਕਮੈਂਟ ਇਹ ਵੀ ਆਉਂਦੇ ਨੇ ਕਿ ਫਰਿੱਜ ਵਿੱਚ ਮੈਟ ਲਗਾਉਣ ਨਾਲ ਕੂਲਿੰਗ ਨਹੀਂ ਹੁੰਦੀ, ਕੂਲਿੰਗ ਬਹੁਤ ਵਧੀਆ ਹੁੰਦਾ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਅੱਜ ਤੱਕ ਮੈਨੂੰ ਕਦੇ ਵੀ ਆਈ ਵੀ ਕੂਲਿੰਗ ਨਹੀਂ ਹੁੰਦੀ, ਕਿਉਂਕਿ ਜਿਹੜੇ ਫਰਿੱਜ ਦੇ ਮੈਟਸ ਨੇ ਉਹ ਫਰਿੱਜ ਲਈ ਹੀ ਬਣਦੇ ਨੇਗੇ।
ਫਰਿੱਜ ਦੀ cleaning ਹੋ ਗਈ ਡਨ। ਟਾਈਮ ਮੈਨੂੰ ਥੋੜ੍ਹਾ ਅੱਜ ਜ਼ਿਆਦਾ ਲੱਗਿਆ ਕਿਉਂਕਿ ਮੈਂ ਫਰਿੱਜ ਦਾ ਡੋਰ ਵੀ ਕਲੀਨ ਕੀਤਾ ਸਾਰਾ। ਡੋਰ ਦੇ ਨੀਚੇ ਮੈਂ ਪੇਪਰ ਲਗਾਇਆ, ਉੱਪਰ ਮੈਂ ਪਲਾਸਟਿਕ ਸ਼ੀਟ ਲਗਾਈ ਆ। ਸਾਰੇ ਪੇਪਰ ਦੋਨੇ ਚੱਕ ਕੇ ਨੀਚੋਂ ਮੈਂ ਟਰੇ ਵੀ ਵਾਈਪ ਕੀਤੀ ਆ, ਪਰ ਓਨਾ ਜ਼ਿਆਦਾ ਟਾਈਮ ਨਹੀਂ ਲੱਗਿਆ ਕਿਉਂਕਿ ਮੈਂ ਪੇਪਰ ਲਗਾਏ ਹੋਏ। ਜੇ ਪੇਪਰ ਨਾ ਲਗਾਏ ਹੁੰਦੇ ਫਿਰ ਆਪਾਂ ਨੂੰ ਜ਼ਿਆਦਾ ਟਾਈਮ ਲੱਗਦਾ। ਡੋਰ ਵੀ ਮੈਂ ਸਾਰਾ ਕਲੀਨ ਕੀਤਾ ਅੱਜ, ਸਾਰਾ ਸਮਾਨ ਰਿਮੂਵ ਕਰਕੇ ਅੱਛੀ ਤਰ੍ਹਾਂ। ਅਤੇ ਫਰਿੱਜ ਤਾਂ ਚਲੋ ਅੰਦਰੋਂ ਕਰਨਾ ਹੀ ਕਰਨਾ ਸੀਗਾ। ਆਹ ਵਾਲਾ ਖਾਨਾ ਰਹਿ ਗਿਆ, ਇਹਨੂੰ ਹੁਣੀ ਕਰਦੀ ਆ, ਭੁੱਲ ਗਈ, ਮੇਰੇ ਦੇਖ ਕੇ ਯਾਦ ਆਇਆ। ਉਹ ਸਮਾਨ ਹੀ ਇਹਦੇ ਵਿੱਚ ਸਫਾਈ ਨਹੀਂ ਕਰਨੀ, ਜੇ ਸਮਾਨ 'ਤੇ ਨਿਗਾਹ ਮਾਰਨੀ ਕੀ ਹੈ ਇਹਦੇ ਵਿੱਚ। ਪਨੀਰ ਮੈਂ ਇੱਥੇ ਰੱਖਦੀ ਹੁੰਦੀ ਹਾਂ, ਪਨੀਰ ਦੇ ਪੈਕਟ ਮੈਂ ਉੱਪਰ, ਕੂਲਿੰਗ ਥੋੜ੍ਹੀ ਜ਼ਿਆਦਾ ਹੁੰਦੀ ਆ, ਪਨੀਰ ਮੈਂ ਆਹ ਵਾਲੀ ਟਰੇ 'ਚ ਰੱਖ ਲੈਂਦੀ ਹਾਂ।
ਬਾਕੀ ਫਰਿੱਜ ਸਾਰਾ neat and tidy and organized ਹੈ। ਚਲੋ ਜੀ, ਹੁਣ ਚੈਨ ਆਇਆ ਵੀ ਫਰਿੱਜ ਸਾਫ਼ ਹੋ ਗਿਆ, ਅੰਦਰੋਂ ਨਾ ਗੰਦਾ ਹੋਇਆ ਪਿਆ ਸੀਗਾ। This is the look of my fridge, neat and tidy and organized। ਜ਼ਿਆਦਾ ਸੋਹਣਾ ਲੱਗਦਾ ਸੱਚੀ ਉਸ ਚੀਜ਼ ਨੂੰ। ਸਮਾਨ ਉਹੀ ਹੈ, ਬਸ ਇੱਕ ਆਪਾਂ ਨਿਗਾਹ ਮਾਰ ਲਈ, ਕੋਈ ਫਾਲਤੂ ਸਮਾਨ ਸੀ ਕੱਢਤਾ ਤੇ ਥੋੜ੍ਹਾ ਬਹੁਤ ਔਰਗਨਾਈਜ਼ ਕਰਤਾ, ਤੇ ਇਸੇ ਨਾਲ ਆਪਾਂ ਨੂੰ ਆਪਣਾ ਫਰਿੱਜ ਦੇਖੋ ਇੰਨਾ ਸੋਹਣਾ ਲੱਗ ਰਿਹਾ। ਹੁਣ ਕਰਾਂਗੇ ਕਿਚਨ ਦਾ ਬਲਾਈਂਡ ਸਾਫ਼। ਬਲਾਈਂਡ ਦੇ ਉੱਪਰ ਨਾ ਬਹੁਤ ਬਹੁਤ ਜ਼ਿਆਦਾ ਡਸਟ ਆ ਜਾਂਦੀ ਆ, ਅਤੇ ਹੁਣ ਤਾਂ ਚਲੋ ਕਿਚਨ ਦੀ ਵਿੰਡੋ ਖੁੱਲ੍ਹੀ ਹੁੰਦੀ ਆ, ਪਰ ਸਰਦੀਆਂ ਵਿੱਚ ਜਦੋਂ ਵਿੰਡੋ ਨਹੀਂ ਖੁੱਲ੍ਹੀ ਹੁੰਦੀ ਉਦੋਂ ਵੀ ਡਸਟ ਆਉਂਦੀ ਹੀ ਆਉਂਦੀ ਆ। ਹੁਣ ਚਲੋ ਥੋੜ੍ਹੀ ਜ਼ਿਆਦਾ ਆ ਜਾਂਦੀ ਹੈ ਵਿੰਡੋ ਖੁੱਲ੍ਹੀ ਕਰਕੇ, ਅਤੇ ਡਸਟ ਬਹੁਤ ਬਹੁਤ ਜ਼ਿਆਦਾ। ਫਿਰ ਜਦੋਂ ਆਪਣਾ ਧਿਆਨ ਇੱਧਰ ਜਾਂਦਾ ਨਾ, ਬਹੁਤ ਗੰਦਾ ਲੱਗਦਾ ਬਲਾਈਂਡ। ਜਿਵੇਂ ਜਿਵੇਂ ਸਾਫ਼ ਕਰੀ ਚੱਲੂੰਗੀ, ਰੰਗ ਹੀ ਬਦਲਦਾ ਜਾਊਗਾ, ਐਂ ਲੱਗੂ ਜਿਵੇਂ ਕੋਈ ਨਵਾਂ ਹੀ ਪੇਂਟ ਕਰਤਾ ਹੁੰਦਾ, ਇੰਨਾ ਸਫਾਈ ਦਾ ਫਰਕ ਪੈ ਜਾਂਦਾ। ਅਤੇ ਪਹਿਲਾਂ ਤਾਂ ਮੈਂ ਸੁੱਕੇ ਡਸਟਰ ਨਾਲ ਸਾਫ਼ ਕਰੂੰਗੀ ਤਾਂ ਕਿ ਜਿਹੜਾ ਸੁੱਕਾ ਰੇਤਾ, ਸੁੱਕੀ ਡਸਟ ਆ, ਉਹ ਉਤਰ ਜੇ, ਅਤੇ ਉਸ ਤੋਂ ਬਾਅਦ ਗਿੱਲਾ ਕੱਪੜਾ ਮਾਰੂੰਗੀ। ਇਕੱਲੇ ਸੁੱਕਾ ਮਾਰ ਕੇ ਵੀ ਨਹੀਂ ਸਰਦਾ, ਬਹੁਤ ਜ਼ਿਆਦਾ ਮਿੱਟੀ ਵਗੈਰਾ ਹੁੰਦੀ ਆ। ਕੁਛ ਸੁੱਕੇ ਨਾਲ ਸਾਫ਼ ਹੋ ਜੂਗੀ, ਚਲੋ ਕੁਛ ਗਿੱਲੇ ਨਾਲ ਸਾਫ਼ ਹੋ ਜੂਗੀ, ਪਰ ਡਸਟਰ ਨਾਲ ਨਾ ਸਾਫ਼ ਕਰਨਾ ਈਜ਼ੀ ਹੋ ਜਾਂਦਾ। ਇਹ ਕੰਮ ਸੌਖਾ ਕਰਨਾ ਡਸਟਰ, ਕਈ ਜਗ੍ਹਾ 'ਤੇ ਆਪਣਾ ਹੱਥ ਵਗੈਰਾ ਨਹੀਂ ਪਾਉਂਦਾ ਜਾਂ ਕੋਈ ਇਹੋ ਜਿਹਾ ਏਰੀਆ ਹੁੰਦਾ, ਸਫਾਈ ਵਧੀਆ ਹੋ ਜਾਂਦੀ ਹੈ। ਅਤੇ ਹੁਣ ਮੈਂ ਕਰ ਰਹੀ ਹਾਂ ਗਿੱਲੇ ਕੱਪੜੇ ਨਾਲ ਸਾਫ਼। ਮੈਂ ਵਾਈਪਰ ਦੇ ਉੱਪਰ ਨਾ ਗਿੱਲਾ ਕੱਪੜਾ ਲਗਾ ਲਿਆ ਅਤੇ ਉਹ ਕੱਪੜੇ ਉੱਤੇ ਮੈਂ ਚਿਟਕਣੀਆਂ ਲਗਾ ਦੀਆਂ ਵਾਈਪਰ ਦੇ ਉੱਤੇ, ਜਿਹੜੇ ਆਪਾਂ ਕੱਪੜਿਆਂ 'ਤੇ ਲਗਾਉਂਦੇ ਹੁੰਦੇ ਸੁਕਾਉਣ ਵਾਸਤੇ ਤਾਰ 'ਤੇ, ਤਾਂ ਕਿ ਕੱਪੜਾ ਹਿੱਲੇ ਨਾ, ਗਿਰੇ ਨਾ। ਅਤੇ ਉਹ ਗਿੱਲਾ ਕੱਪੜਾ ਮਾਰੀ ਮੈਂ ਦੋ ਵਾਰ ਧੋ ਕੇ ਨਿਚੋੜ ਕੇ ਮਾਰੂੰਗੀ। ਬਹੁਤ ਵਧੀਆ ਬਲਾਈਂਡ ਸਾਫ਼ ਹੋ ਗਿਆ, ਦੇਖੋ ਚਮਕਣ ਲੱਗ ਗਿਆ, ਪਤਾ ਲੱਗ ਰਿਹਾ ਹੈਗਾ ਵੀ ਚਮਕ ਚਮਕ ਜਿਹੀ ਆ ਗਈ। ਗਿੱਲੇ ਕੱਪੜੇ ਨਾਲ ਸਾਰੀ ਮਿੱਟੀ, ਡਸਟ ਸਭ ਉਤਰ ਜੂਗੀ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।